maharaja ranjeet singh ਦੇ ਪੋਤੇ ਕੰਵਲ ਨੌਨਿਹਾਲ ਸਿੰਘ ਦਾ ਵਿਆਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਸੀ। ਉਹ ਦਿਨ maharaja ranjeet singh ਜੀ ਬਹੁਤ ਖੁਸ਼ ਸੀ। ਉਹਨਾਂ ਨੇ ਐਲਾਨ ਕਰਿਆ ਹੋਇਆ ਸੀ ਕਿ ਮੈਂ ਪੰਜਾਬ ਦੇ ਇਕੱਲੇ-ਇਕੱਲੇ ਪਰਿਵਾਰ ਦੇ ਇਕੱਲੇ-ਇਕੱਲੇ ਜੀਅ ਨੂੰ ਉਪਹਾਰ ਦਊਂਗਾ। ਜਦੋਂ ਬਰਾਤ ਤਿਆਰ ਹੋ ਕੇ ਸ਼ਾਮ ਸਿੰਘ ਅਟਾਰੀ ਵਾਲੇ ਦੇ ਘਰ ਨੂੰ ਚੱਲਦੀ ਹੈ, ਤਾਂ ਇੱਕ ਬਹੁਤ ਹੀ ਚਲਾਕ ਬੰਦਾ maharaja ranjeet singh ਦੇ ਕੋਲ ਆਉਂਦਾ ਤੇ ਕਹਿੰਦਾ ਹੈ ਕਿ ਤੁਸੀਂ ਤਾਂ ਵਾਅਦਾ ਕਰਿਆ ਸੀਗਾ ਕਿ ਤੁਸੀਂ ਇਕੱਲੇ-ਇਕੱਲੇ ਪਰਿਵਾਰ ਦੇ ਇਕੱਲੇ-ਇਕੱਲੇ ਜੀਅ ਨੂੰ ਉਪਹਾਰ ਦੋਗੇ, ਕਹਿੰਦੇ ਪਰ ਤੁਸੀਂ ਮੇਰੇ ਪਰਿਵਾਰ ਨੂੰ ਤਾਂ ਕੋਈ ਉਪਹਾਰ ਹੀ ਨਹੀਂ ਦਿੱਤਾ। ਤਾਂ maharaja ranjeet singh ਨੇ ਕਿਹਾ ਕਿ ਕਿੱਥੇ ਹੈ ਤੇਰਾ ਪਰਿਵਾਰ, ਦੱਸ, ਮੈਂ ਉਹਨਾਂ ਨੂੰ ਉਪਹਾਰ ਦੇ ਦਿੰਦਾ। ਤਾਂ ਉਹ ਇਨਸਾਨ ਨੇ ਕੀੜਿਆਂ ਦਾ ਭਰਿਆ ਹੋਇਆ ਇੱਕ ਘੜਾ maharaja ranjeet singh ਜੀ ਦੇ ਅੱਗੇ ਕਰਤਾ ਤੇ ਕਿਹਾ ਕਿ ਇਹ ਹੈ ਮੇਰਾ ਪਰਿਵਾਰ, ਹੁਣ ਦਵੋ ਇਹਨਾਂ ਨੂੰ ਉਪਹਾਰ। ਜੇ ਕੋਈ ਹੋਰ ਹੁੰਦਾ ਰਾਜਾ ਜਾਂ ਫਿਰ ਕੋਈ ਅੱਜ ਦਾ ਲੀਡਰ, ਤਾਂ ਉਹਦੀ ਇਸ ਗੁਸਤਾਖੀ 'ਤੇ ਉਹਨੂੰ ਸਜ਼ਾ ਸੁਣਾਉਂਦਾ। ਲੇਕਿਨ maharaja ranjeet singh ਜੀ ਨੇ ਬੜੇ ਹੀ ਨਿਮਰਤਾ ਨਾਲ ਉਹਨੂੰ ਕਿਹਾ ਕਿ ਭਾਈ, ਤੂੰ ਆਪਣੇ ਪਰਿਵਾਰ ਦੇ ਜੀਅ ਗਿਣ ਕੇ ਦੱਸ ਦੇ, ਮੈਂ ਇਕੱਲੇ ਇਕੱਲੇ ਨੂੰ ਉਪਹਾਰ ਦੇ ਦੂੰਗਾ। ਇਹ ਗੱਲ ਸੁਣ ਕੇ ਉਹ ਇਨਸਾਨ ਚੁੱਪ ਹੋ ਗਿਆ। ਇਸ ਤੋਂ ਬਾਅਦ maharaja ranjeet singh ਨੇ ਉਹਨੂੰ ਸੋਨੇ ਦੀਆਂ ਮੋਹਰਾਂ ਨਾਲ ਭਰਿਆ।